ਲੈਣਾ ਕੋਈ ਕਿ ਬਸ ਇਦਾਂ ਵੇਖ ਵੇਖ ਜਾ ਕੇ ਚੱਲ ਜਾਣਾ।
ਆਹ ਸੂਟ ਤਾਂ ਵਧੀਆ ਲੱਗਾ, ਆਹ ਫਰਾਕ ਜੀ ਆਹ ਸੋਹਣੀ ਹੈ ਨਾ।
ਬਹੁਤ ਸੋਹਣੀ, ਫਸਟ ਕਲਾਸ। ਭਾਜੀ ਹੁਣੀ ਆਪਣੇ ਕੱਪੜੇ ਖਰੀਦ ਰਹੇ ਨੇ ਛੋਟੇ ਛੋਟੇ। ਕਿੱਦਾਂ ਇੱਕ ਕਿਹੜੀ ਸਿਲੈਕਟ ਉਹ ਹੋ ਗਈ ਹੁਣ ਫਾਈਨਲ ਸਿਲੈਕਟ ਆ ਵਾਲੀ, ਆਹ ਵਾਲੀ ਕੀਤੀ ਹੈ।
ਆਹ ਠੀਕ ਹੈ। ਇੱਕ ਹੋਰ ਲੈ ਲਓ।
ਆਹੋ, ਉਹ ਤੇ ਹੋ ਗਈ। ਚੱਲ
ਆਹ ਫਿਰ ਰਹਿਣ ਦੋ, ਇਹ ਨੀ ਲੋਕ ਕਾਟਨ ਦੀ।
ਲੈ ਲੈ ਵੀ ਮਿੱਤਰਾ, ਚਾਹ ਆ ਗਈ ਹੈ ਤੇ ਟਾਈਮ ਨੋਟ ਕਰਿਓ ਜਰਾ ਤੁਸੀਂ ਹੁਣ। 4 ਵੀ ਨਹੀਂ ਵੱਜੇ ਅਜੇ ਤੇ ਮੈਂ ਸਵੇਰ ਦਾ ਟਾਈਮ ਆ, ਇਹ ਹੈਗਾ ਆ ਸਵੇਰ ਦਾ ਟਾਈਮ। ਗੁੜੀਆ ਸੁੱਤੀ ਹੈ। ਤੇ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਆਪਾਂ ਚੱਲੇ ਆ ਰਾਜੂ ਹੁਣਾਂ ਦੇ ਨਾਲ, ਥੋੜਾ ਕੰਮ ਸੀਗਾ ਤੇ ਰਾਜੂ ਤੇ ਲਵਲੀ ਹੁਣਾਂ ਨਾਲ, ਉਹਨਾਂ ਨਾਲ ਚੱਲੇ ਆ ਆਪਾਂ ਅੱਜ ਕਿਤੇ, ਕਿਉਂਕਿ ਜਾਣਾ ਵੀ ਸਖਤ ਹੀ ਕਿ ਜਲਦੀ ਜਾਣਾ, ਤਾਂ ਕਰਕੇ। ਮੰਮੀ ਵੀ ਜਾਣਗੇ ਨਾਲ ਹੀ ਤੇ ਮੰਮੀ ਵੀ ਤਿਆਰ ਹੋ ਗਏ ਆ। ਮੰਮੀ ਹੁਣ ਫੁਲਕੇ ਲਾਉਂਦੇ ਡੈਡੀ ਵਾਸਤੇ।
ਉਹ ਡੈਡੀ ਤੇਰੇ ਪਹਿਲਾਂ ਕਹਿੰਦੇ, ਮੈਂ ਕਿਹਾ ਮੈਂ ਚੱਲ ਜਾ, ਤੇ ਡੈਡੀ ਤੇਰੇ ਕਹਿੰਦੇ ਪਹਿਲਾਂ ਕਿੰਨੇ ਜਾਣਾ, ਸੰਦੀਪ ਨੇ ਜਾਣਾ।
ਤੇ ਹੁਣ
ਮੈਂ ਕਿਹਾ ਆਹੋ, ਸੰਦੀਪ ਨੇ ਜਾਣਾ। ਫਿਰ ਤੂੰ ਕਹਿੰਦਾ ਜਾ, ਕੁੜੀ ਨੂੰ ਕੱਲੀ ਨੂੰ ਕਿਤੇ ਕੱਲਾ।
ਅੱਛਾ ਅੱਛਾ, ਠੀਕ। ਭਾਜੀ ਵਾਲੀ ਗੱਡੀ ਤੇ ਜਿੰਨਾ ਛੋਟੀ ਤੇ ਦੂਜੀ ਤੇ ਤੁਹਾਨੂੰ ਦੱਸਿਆ ਵਾ ਕੱਲ ਦੀ ਗਈ ਆ ਆਪਣੀ ਗੱਡੀ ਠੀਕ ਹੋਣ ਵਾਸਤੇ। ਸੰਦੀਪ ਵੀ ਤਿਆਰ ਹੋ ਗਈ ਆ। ਇੱਥੋਂ ਪਵਾ ਲਈਏ ਤੇਲ ਪਹਿਲਾਂ ਤੇ ਰਾਜੂ ਹੁਣੀ ਬੈਠ ਗਏ ਨੇ ਸਾਡੇ ਨਾਲ। ਅੱਜ ਗੱਡੀ ਛੋਟੀ ਤੇ ਜਾਵਾਂਗੇ। ਇਹ ਹਰੀਕੇ ਵਾਲਾ ਹੀ ਉਹ ਫਾਟਕ, ਹਰੀਕੇ ਵਾਲਾ ਨਾ ਫਾਟਕ ਉਹੀ ਹੀ ਲੱਗਦਾ ਮੈਨੂੰ ਤੇ। ਬਾਕੀ ਪਤਾ ਕੋਈ ਨਹੀਂ, ਆਪੇ ਲੋਕਾਂ ਦੱਸ ਦੇਣਾ ਕਮੈਂਟਾਂ ਦੇ ਵਿੱਚ। ਟ੍ਰੇਨ ਆਈ ਕਿ ਨਹੀਂ ਅਜੇ? ਆ ਗਈ, ਆ ਗਈ, ਆ ਗਈ।
ਜਾਓ।
ਚੱਲਣ ਦੀ ਜੂੰ ਦੇ ਚੱਲੇ ਹੁਣ। ਚਲੋ ਬਹੁਤ ਪਹੁੰਚ ਜਾ, ਘੰਟੇ ਕੁ ਤੱਕ ਪਹੁੰਚ ਜਾਣਾ। ਹਰਗੁਣ ਤੇ ਸੁੱਤੀ ਏ। ਲਵਲੀ ਵੀ ਅੱਗੇ ਸੁੱਤੀ, ਲਵਲੀ ਮੂੰਹ ਅੱਡ ਕੇ ਸੁੱਤੀ ਅੱਗੇ। ਗੱਡੀ ਨੂੰ ਮੱਛਰ ਵੇਖੋ ਕਿੱਦਾਂ ਚੜਿਆ ਵਾ। ਬੱਲੇ ਬੱਲੇ ਬੱਲੇ, ਬੁਰੇ ਹਾਲ ਹੋ ਗਏ ਇਹਦੇ। ਗੁੜੀਆ ਵਾਸਤੇ ਦੁੱਧ ਪਵਾ ਲਈਏ, ਇੱਥੇ ਰਸਤੇ 'ਚ ਰੁਕੇ ਸੀਗੇ ਤੇ ਉਹ ਗੱਡੀ ਰੋਹ ਪੀਂਦੇ ਆ, ਮੈਨੂੰ ਰੋਹ ਬੜੀ ਚੰਗੀ ਲੱਗਦੀ ਆ। ਠੰਡੀ ਕਰਦੇ ਥੋੜੀ ਜਿਹੀ ਜ਼ਿਆਦਾ, ਠੀਕ ਜੀ। ਹਾਂ, ਗੁੜੀਆ ਜੀ ਕੋ ਦੁੱਧ ਪਵਾ ਲਿਆ, ਉਹ ਦੇਤਾ ਅੰਦਰ ਗੱਡੀ 'ਚ। ਮੱਛਰ ਵੇਖ ਕਿੱਦਾਂ ਭਾ ਚੰਬੜ ਗਿਆ ਗੱਡੀ ਨੂੰ ਅਗਲੇ ਬੰਨੇ। ਹਾਂ, ਇਹ ਹਾਂਜੀ, ਮੱਛਰ ਆ, ਮੱਛਰ ਲੱਗ ਜਾ ਕੇ ਮੱਛਰ ਆ। ਰੋਹ ਸਵਾਦ ਆ। ਲੰਘਦੇ ਲੰਘਦੇ ਆਪਣੀ ਸਰਵਿਸ ਸੈਂਟਰ ਗੱਡੀ ਚੈੱਕ ਕਰਾ ਲਈਏ, ਵੇਖੀਏ ਭਲਾ ਕੀ ਕਰਨ ਦੇ ਕੀ ਨਹੀਂ ਕਰਨ ਦੇ ਆਪਣੀ ਹੈਕਟਰ ਗੱਡੀ ਨੂੰ। ਆਹ ਹੈਕਟਰ ਹੈਕਟਰ ਲੱਗੀਆਂ ਪਈਆਂ ਨੇ, ਵੇਖ ਕਿੱਦਾਂ ਇਹਨਾਂ ਦੇ ਹੈਕਟਰ ਹੀ ਜ਼ਿਆਦਾ ਸੇਲ ਹੁੰਦੀ ਆ। ਤੇ ਪਹੁੰਚ ਗਏ ਆਪਾਂ, ਕਿਉਂਕਿ ਅੰਮ੍ਰਿਤਸਰ ਰੋਡ ਤੇ ਹੀ ਹੈ ਨਾ, ਮੈਂ ਜਾਂਦੇ ਜਾਂਦੇ ਚੈੱਕ ਕਰ ਲਈਏ। ਗੱਡੀ ਨੂੰ ਲਾਇਆ ਇਹਨਾਂ ਨੇ, ਆਹ ਲੈਪਟਾਪ ਜਿਹਾ ਸਕੈਨਰ ਜਿਹਾ ਲਾਇਆ, ਚੈੱਕ ਚੁੱਕ ਕਰਨ ਦੇ। ਡਿੱਗੀ ਤੇ ਠੀਕ ਕਰਤੀ ਇਹਨਾਂ ਨੇ, ਹੁਣ ਕੈਮਰੇ ਦਾ ਕੰਮ ਲੱਗੇ ਚੱਲਣ ਬਸ। ਡਿੱਗੀ ਦੇ ਵਿੱਚ ਹੀ ਪ੍ਰੋਬਲਮ ਆ ਗਈ ਸੀਗੀ, ਉਹ ਤੇ ਠੀਕ ਕਰਤੀ, ਉਹ ਮੇਰਾ ਕਰਕੇ ਆਈ ਸੀਗੀ।
ਜਿੱਥੇ ਆਪਣੀ ਗਲਤੀ ਹੈਗੀ ਉੱਥੇ ਆਪਾਂ ਮੰਨਦੇ ਹਾਂ, ਕਿਉਂਕਿ ਮੈਂ ਕੀਤਾ ਚਾਬੀ ਤੇ ਵੀ ਡਿੱਗੀ ਖੋਲਤੀ ਤੇ ਅੰਦਰੋਂ ਬਟਨ ਵੀ ਪ੍ਰੈਸ ਕਰਤਾ, ਦੋਵੇਂ ਚੀਜ਼ਾਂ ਇਕੱਠੀਆਂ ਨੱਪਤੀਆਂ ਨਾ, ਤੇ ਉਹ ਮਤਲਬ ਕਹਿੰਦੇ ਮਿਸ ਜਿਹਾ ਹੋ ਗਿਆ ਕੋਈ ਸਿਸਟਮ ਜਿਹਾ ਐਵੇਂ ਹੋਇਆ। ਚਲੋ ਜੀ, ਹੁਣ ਆਪਣੀ ਜਾਣ ਦੀਆਂ ਤਿਆਰੀਆਂ ਨੇ ਤੇ ਇਹਨਾਂ ਨੇ ਤੇ ਕੌਫੀ ਪੀ ਲਈ ਸਾਰੇ ਜਾਣਿਆਂ ਨੇ, ਮੈਂ ਆਪ ਨਹੀਂ ਪੀਤੀ, ਮੇਰਾ ਦਿਲ ਨਹੀਂ ਕਰਦਾ, ਫਿੱਕੀ ਹੁੰਦੀ ਹੈ। ਹੈਂ,
ਦੋ ਪੈਕਟ ਪਾਏ ਤਾਂ ਵੀ
ਹੁਣ ਕੁਛ ਖਾਣਾ ਹੈ।
ਇਹਨਾਂ ਨੇ ਗੁੜ ਦੇ ਕੇ ਜਾਵਾਂਗੇ ਨਾ ਕਿਲੋ ਹੋਣਾ ਆ, ਮੈਂ ਕਿਹਾ ਗੁੜ ਦੇ ਕੇ ਜਾਵਾਂਗਾ ਇਹਨਾਂ ਵੀ ਗੁੜ ਵਾਲੀ ਬਣਾ ਕੇ।
ਫਿੱਕੀ ਬੜੀ।
ਆਈ ਤੇ ਦੋ ਦੋ ਗੁੜ ਦੇ
ਹੈਂ, ਆਪਣੇ ਕੋਲ ਭਰਾ ਦਾ ਆਇਆ ਸੁਖਨ। ਹੈਂ, ਚਲ ਤਾਂ ਵੀ ਨਹੀਂ ਨਾ ਗੱਲ ਬਣੀ, ਤਾਂ ਵੀ ਨਹੀਂ ਗੱਲ ਬਣਦੀ, ਹੈ ਨਹੀਂ ਬਣਦੀ, ਤਾਈਓ ਮੈਂ ਵੀ ਤੁਹਾਨੂੰ ਤਾਈਓ ਪਿਆ ਦੀ ਆਪ ਤਾਈਓ ਵੀ ਦੇ ਇਹਦਾ ਸਿਹਤ ਬਣੀ ਕਰੇਗਾ ਨਹੀਂ ਕਿ ਤਰਲੇ ਲੈਣੀ।
ਦੋ ਦੋ ਪੈਕਟ ਪਾਏ ਖੰਡ ਦੇ ਫਿਰ।
ਨਹੀਂ ਨਹੀਂ।
ਹਾਂ, ਕਰਨੀ ਪੈਣੀ। ਇੱਥੇ ਰਸਤੇ ਦੇ ਵਿੱਚ ਰੁਕੇ ਹੋਏ ਆ ਕੁਲਚਾ ਖਾਣ ਵਾਸਤੇ, ਅੰਮ੍ਰਿਤਸਰ ਗੋਲਡਨ ਗੇਟ ਲੱਗੇ। ਬੋਤਲ ਵਾਲਾ ਲੈ ਲਈ ਪਾਣੀ, ਬੋਤਲ ਵਾਲਾ, ਬੋਤਲ ਵਾਲਾ ਦੇ ਦਿਓ ਕਿ ਸਿੰਪਲ। ਹਾਂਜੀ ਰਾਜੂ ਭਾਜੀ, ਕਿਹੜਾ ਪਾਣੀ ਪੀਣਾ ਜੀ?
ਜਿਹੜਾ ਮਰਜ਼ੀ।
ਰਓ ਵਾਲਾ ਪਾਣੀ ਪੀਣਾ? ਪੰਗੇ ਲਈ ਜਾਂਦੀ ਬਸ, ਇਹਨਾਂ ਨੇ ਪੰਗੇ ਲਈ ਜਾਣੇ ਆ। ਹੈਂ,
ਬਈ ਪਾਪਾ ਗੁੱਸਾ ਕਰਨ ਦੇ ਤੈਨੂੰ।
ਕਿੱਧਰ ਚਲ ਗਏ ਤੁਸੀਂ?
ਹੱਥ ਧੋਣਗੇ।
ਅੱਛਾ ਅੱਛਾ, ਮੈਂ ਪਤਾ ਨਹੀਂ ਕਿੱਧਰ ਚਲ ਗਏ।
1.5 ਮਹੀਨੇ ਘੱਟ ਹੀ ਆ, 2 ਮਹੀਨੇ,
ਜਿੱਦਾਂ ਮਰਜ਼ੀ ਫਿਰ।
ਹੈਂ, ਇਧਰ ਆ
ਇੱਕ ਸਾਲ ਚ ਆ ਜਾਣਾ।
ਇੱਧਰ ਵੇਖੋ, ਆ ਵੇਖੋ ਇੱਧਰ।
ਪੁਲ ਡਿਆ ਬੰਨ, ਇਧਰ ਕੰਡ ਖਲਿਆ ਯਾਰ। ਹੁਣ ਇਹਨਾਂ ਡਰਿਲ ਲੱਗੀ ਚੱਲਣ ਮਸ਼ੀਨ ਹੁਣ।
ਹਾਏ ਹਰਗੁਣ, ਮਸ਼ੀਨ ਚੱਲਣ ਲੱਗੀ।
ਆਹੋ,
ਹਾਏ ਉਧਰ ਹਾਏ।
ਹਾਏ ਚੱਲੀ ਨਾ ਮਸ਼ੀਨ,
ਗੋਲਡਨ ਗੇਟ ਪਹੁੰਚ ਗਏ ਆਪਾਂ। ਇੱਥੋਂ ਬੜਾ ਵਧੀਆ ਵਿਖਦਾ ਨਾ, ਰਾਤ ਨੂੰ ਜ਼ਿਆਦਾ ਵਧੀਆ ਲੱਗਦਾ ਵਾ ਜਦੋਂ ਲਾਈਟਿੰਗ ਵਗੈਰਾ ਹੋਈ ਹੁੰਦੀ ਹੈ ਨਾ।
ਕਿਉਂਕਿ ਲਾਈਟ ਲੂਟ ਜਗਦੀ ਨਾ
ਹਾਂ।
ਲੈ ਵੀ ਮਿੱਤਰਾ, ਪਹੁੰਚ ਗਏ ਆ ਘਰੇ ਆਪਾਂ ਤੇ ਗੁੜੀਆ ਸੁੱਤੀ ਆ। ਵੇਲਾ ਜ਼ਿਆਦਾ ਲੰਮਾ ਸਫ਼ਰ ਹੋਵੇ ਨਾ, ਮੱਤ ਵੱਜ
ਤੇ ਆ ਕਿਹਦਾ
ਕੇਲੇ ਕੱਢੇ
ਜਾਂਦੀ ਆ।
ਇੱਕ ਲਿਫਾਫਾ?
ਹਾਂਜੀ,
ਇੱਕ ਸਾਡਾ
ਕੀ ਗਵਾਚ ਗਿਆ ਵਾ?
ਇਹ ਸਾਡੇ ਕੇਲੇ ਨਹੀਂ ਕੱਢੇ ਪ੍ਰਸ਼ਾਦ ਵਾਲਾ।
ਕੀ ਗਵਾਚ ਗਿਆ?
ਕੁਛ ਨਹੀਂ, ਪ੍ਰਸ਼ਾਦ ਹੀ ਭੀਲ ਪਾਵਾ ਕੁਛ ਨਹੀਂ।
ਅੱਛਾ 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 ਅੱਛਾ, ਠੀਕ ਹੈ।
ਮੈਂ ਮੰਮੀ ਹੋਣਾ ਜਦੋਂ ਮਿਲੇ ਪ੍ਰਸ਼ਾਦ ਚ ਕੇਲੇ ਤੇ ਉਹ ਕੇਲੇ ਕਾਲੇ ਪ੍ਰਸ਼ਾਦ ਲਏ।
ਆਹੋ, ਲੱਡੂ ਵੀ।
ਆਹੋ, ਲੈ ਵੀ ਲਵਲੀ ਹੁਣਾਂ ਦੇ ਵਿਆਹ ਦੀ ਵੀ ਆ ਗਈ ਉਹ ਪੈਨ ਡਰਾਈਵ। ਵਾਹਿਗੁਰੂ, ਧੰਨ ਗੁਰੂ ਨਾਨਕ ਪਾਤਸ਼ਾਹ।
ਇਹਨਾਂ ਦੀ ਲੱਗ ਗਈ ਹੈ ਨਾ, ਸਾਡੇ ਨਹੀਂ ਲੱਗਦੀ।
ਹਾਂ, ਕਿੱਦਾਂ
ਹੋਰ ਕੀ ਹੈ ਨਾ,
ਸਾਡੀ ਨਹੀਂ।
ਆਪਣੇ ਵਾਲੀ 4K ਉਹ ਕੁਆਲਿਟੀ ਬਹੁਤ ਜ਼ਿਆਦਾ ਹੈਵੀ ਤਾਂ ਕਰਕੇ।
ਹਾਂ ਮੁੱਕ ਜਾਂਦੀ।
ਉਹ ਐਚਡੀ ਨੇ।
ਹੈਂ, ਵਧਾਈਆਂ ਬਈ ਤੁਹਾਨੂੰ ਤੁਹਾਡੇ ਵਿਆਹ ਦੀਆਂ।
ਹੂੰ ਹੂੰ।
ਹੁਣ ਵੇਖ ਕਿੱਦਾਂ ਪਿੱਠ ਕਰਕੇ ਬੈਠੀ ਹੈਂ,
ਬਸ ਹੁਣ ਵਿਆਹ ਕੇ।
ਬਸ ਗਿਆ ਹੁਣ ਮੁੱਕੀ ਕਹਾਣੀ ਕਿ ਨਹੀਂ, ਬੜਾ ਰੌਲਾ ਆਈਗਾ।
ਹੋਰ ਕੀ,
ਹੈਂ,
ਵਿਆਹ ਵਿਆਹ ਲਾਈ ਸੀ, ਬਸ ਹੁਣ ਚਾਅ ਲੱਥ ਗਏ।
ਲੱਥ ਕੇ ਬਾਬਾ, ਬਸ ਸਹੀ ਗੱਲ ਐ।
ਆਏ ਆ ਮਾਸੀ ਆਈ, ਆਈ ਆਈ।
ਸ਼ਗਨ ਵਾਲੇ।
ਬਹੁਤ ਵਧੀਆ।
ਸ਼ਗਨ ਵਾਲੇ ਦਿਨ ਬਹੁਤ ਸੋਹਣੇ ਲੱਗਦੇ ਨੇ, ਉਹ ਵੀ ਲੱਗਦਾ ਸੀ ਸੋਹਣਾ ਸ਼ਗਨ ਵਾਲੇ ਦਿਨ ਦੋਵੇਂ।
ਚੱਲ ਇਹ ਵੀ ਚਾਅ ਹੀ ਮਾੜੇ ਮੋਟੇ ਬਣ ਗਏ, ਚਲੋ ਚੰਗੀ ਗੱਲ ਆ ਵੀ।
ਹਾਂ।
ਪੋਇਟਡ
ਹਾਂ,
ਆਹ ਕਹਿੰਦੀ, ਉਹ ਕਹਿੰਦੀ ਆ ਵੀ ਮੱਥੇ ਤੇ ਕਿਸ ਕਰੋ, ਇਹਨੂੰ ਕਰਨੀ ਕਹਿੰਦੀ
ਹੋਰ ਸਾਰੇ ਵੇਖਦੇ ਆ ਤੇ।
ਬੜਿਆ ਆ। ਸਾਰੇ ਜਣੇ ਵੇਖਦੇ ਫਿਰ ਆ ਇਹ ਗਾ ਅਸੀਂ ਤੁਹਾਨੂੰ ਪਤਾ ਅਸੀਂ ਹਨਾ ਫੈਮਿਲੀ ਵਾਲੇ ਬੰਦੇ ਆ, ਠੀਕ ਨਹੀਂ ਲੱਗਦਾ।
ਉਹ ਵੀ ਆਣ ਕੇ ਪੈਰ ਕਰਨ ਦੀ
ਐ ਸ਼ਾਬਾਸ਼ ਏ।
ਇਹ ਘਰੇ ਬਣੀ। ਪਹਿਲਾਂ ਉਹ ਵਾਲੇ ਕਲੀਰੇ ਸੀ ਸਵੀਟੀ।
ਨਹੀਂ, ਵਧੀਆ ਬਣਾਈ ਯਾਰ, ਜਿਹਨੇ ਵੀ ਮਤਲਬ ਕੰਮ ਕੀਤਾ ਸੋਹਣਾ ਕੀਤਾ ਯਾਰ, ਇਦਾਂ ਦੀ ਗੱਲ ਨਹੀਂ ਹੈ।
ਹੂੰ।
ਆ ਤੁਹਾਡੇ ਘਰੇ ਜਾ ਕੇ ਕਲਿੱਪਾਂ ਲਈਆਂ ਵਿੱਚ?
ਨਹੀਂ ਨਹੀਂ, ਇਹ ਬਾਹਰ ਵਾਰੀ ਨਾਲ
ਨਾ ਨਾ,
ਨਹੀਂ, ਬਾਹਰ।
ਹੀ ਉਹ।
ਇਹ ਚੂੜੀਆਂ ਵਾਲੇ ਦਿਨ ਦੀ ਵੀ ਚਲਾਈ ਆ ਨਾ।
ਹੂੰ
ਅੱਛਾ ਅੱਛਾ।
ਇਹ ਪੋਜ਼ ਹੁੰਦੇ ਨਾ ਜਿਵੇਂ। ਅਸੀਂ ਵਿੱਚ ਇਹ ਚੂੜੀਆਂ ਵੀ ਕਰਵਾਈਆਂ ਸੀ ਨਾ।
ਹੂੰ
ਸਾਰਾ ਇੱਕੋ ਦਿਨ ਸੀ। ਆ ਪੈਲਸ ਚ ਹੋਏ।
ਹੂੰ।
ਨੀ ਭੈਣ, ਮੈਂ ਕਿਹਾ ਸੀ, ਉਹ ਕਹਿੰਦੀ ਚੱਲਦਾ ਵਾ।
ਮੈਨੂੰ ਸੱਦਣਾ ਹੀ ਨਾ।
ਉਹ ਨਹੀਂ ਨਹੀਂ ਨਹੀਂ, ਇਹ ਨਹੀਂ ਲਾਉਣਾ ਚਾਹੀਦਾ।
ਸਾਡੀ ਕਿਰਨ ਨੂੰ ਵੀ ਆਂਦੇ ਸੀ ਇਹ ਲਾ, ਮੈਂ ਕਿਹਾ ਨਹੀਂ, ਸਾਈਡ ਵਾਲਾ ਲਾ।
ਮੈਂ ਵੀ ਉਹਨੂੰ ਸਾਈਡ ਹੀ ਕਿਹਾ ਸੀ, ਉਹ ਕਹਿੰਦੀ ਚੱਲਦਾ ਹੀ ਇਹੀ ਹੈ।
ਨਹੀਂ, ਪਾਸਾ ਲਵਾਉਂਦੀ ਨਾ ਬਾਊਸ
ਪਾਸਾ ਕਿਹਾ ਸੀ ਮੈਂ,
ਪਾਸਾ ਪਾਸਾ ਲੱਗਦਾ ਸੋਹਣਾ ਲੱਗਣਾ ਹੈ।
ਕਰਵਾਉਂਦੀ।
ਪਾਸਾ ਲੈ ਕੇ ਆਈ ਸੀ ਮੈਂ, ਪਰ ਉਹਨਾਂ ਲਾਇਆ ਨਹੀਂ।
ਚਲੋ ਹੁਣ ਪਾਸੇ ਬਸ ਕੇ ਲੱਗ ਗਏ ਕਿ ਹੁਣ ਪਾਸੇ ਲਾਈ ਜਾਣੇ ਕਿ ਨਹੀਂ?
ਆ ਹੁਣ ਤੇ ਆਪ ਹੀ ਪਾਸੇ ਹੋਣ ਵਾਲੇ
ਹੁਣ ਪਾਸਾ ਹੀ ਆ।
ਆਹ ਕਹਿੰਦਾ ਕਹਿੰਦਾ ਹੁਣ ਤੇ ਆ ਵੀ ਪਾਸਾ, ਹੁਣ ਵੀ ਕਹਿੰਦੀ, ਕਹਿੰਦਾ ਰਾਜੂ ਕਹਿੰਦਾ ਹੁਣ ਵੀ ਪਾਸੇ ਹੀ ਆ।
ਆ। ਹੁਣ ਤੇ ਆਪਣਾ ਹੀ ਹੁਣ ਤੇ ਆਪਣਾ ਪਾਸਾ ਹੋਣ ਲੱਗਾ।
ਹਾਂ। ਨਹੀਂ, ਸੋਹਣੀ ਬਣਾਈ ਆ, ਸੋਹਣੀ।
ਮੰਮੀ ਮੰਮੀ ਵੇਖ ਥੱਲੇ ਵੇਖਣ ਉਹਦੇ ਵੱਲ ਵੇਖ।
ਉਹ ਕਿੱਦਾਂ ਵੇਖਣ ਡਈ ਆ?
ਹਰਗੁਣ ਕਿੱਦਾਂ ਵੇਖਣ ਦੀ। ਹਰਗੁਣ, ਮਾਸੀ ਕਿੱਥੇ ਆ?
ਓਏ, ਆ ਕੇ ਉਂਗਲੀ ਕਰ ਦਿੱਤਾ।
ਓਏ,
ਮੰਮੀ ਵੇਖਣ ਡਈ। ਬਹੁਤ ਵਧੀਆ।
ਇੱਥੇ ਗੁੱਸੇ 'ਚ ਹੀ ਲਵਲੀ।
ਪੂਰੀ ਵਟਣ ਡਈ ਆ।
ਉਹ ਸਾਰੇ ਜਾਣੇ ਵੇਖਣ ਦੇ ਸੀ ਨਾ, ਲਾਗੇ ਖੜੇ ਸੀ
ਹਾਂ
ਹਾਂ।
ਤੇ ਉਹ ਕਹਿੰਦੇ ਸੀ ਏਦਾਂ ਕਰੋ।
ਹਾਂ,
ਉਹ ਮੇਰੇ ਦੰਦ ਵੇ।
ਲਿਸ਼ਕਣ ਡੇ ਪੂਰੇ ਹੈ।
ਸਟੇਟ ਦੇ ਡੇ ਨਾ ਸਾਰੇ ਜਣੇ।
ਹਾਂ।
ਹਾਂ।
ਕਈਆਂ ਦੀ ਨੱਥ ਲੱਥ ਗਈ ਨਾ।
ਕੀ ਕੀ ਹੈ ਨੱਥ?
ਲੱਥ।
ਆਹੋ, ਉਹ ਤੇ ਦੂਜੀ ਹੁੰਦੀ ਹੈ ਫੇਰ ਭਾਵੇਂ ਚਾੜ ਤੋਂ 10 ਵਾਰੀ ਲਾ ਕੇ। ਅਸੀਂ ਵੀ ਆਵਾਂਗੇ ਕਿ ਨਹੀਂ ਵਿੱਚ? ਉਹ ਲੈ, ਆਹ ਕੌਣ ਆ ਗਿਆ?
ਆਓਗੇ ਆਓਗੇ, ਆ ਗਏ ਜੇ।
ਅੱਛਾ ਅੱਛਾ, ਇਹ ਵਿਹਲੇ।
ਇਹ ਕੌਣ ਹੈ?
ਆ ਹਰੇ ਸੂਟ ਵਾਲੀ ਕੌਣ ਆ?
ਹਰਗੁਣ, ਉਹ ਗ੍ਰੀਨ ਸੂਟ ਵਾਲਾ ਕੌਣ?
ਚਵਲਾ ਪਰ ਉਹ ਆਪਣੀ ਫੋਟੋ ਦੇਣੀ।
ਮੈਂ ਕੁੱਟ ਪੈਣੀ ਤੈਨੂੰ। ਕੀ ਹੈ?
ਇੰਨੀ ਖੁਸ਼ੀ ਸੀ ਇਹਨੂੰ ਮੈਨੂੰ ਇੱਥੇ ਲਿਆਉਣ ਦੀ, ਹੁਣ ਇਹਦਾ ਚਾਅ ਲੱਥ ਗਿਆ ਆ।
ਹਾਂ।
ਕਿਉਂ ਤੈਨੂੰ ਧੱਕੇ ਮਾਰ।
ਲੱਦ ਗਿਆ ਚਾ ਕੇ ਬਸ ਕੇ।
ਹੋਰ ਹੁਣ ਪਰੇ ਮੂੰਹ ਕਰਕੇ ਬਹਿ ਜਾਂਦੀ ਏ ਜਦੋਂ ਅਸੀਂ
ਬਸ।
ਚੱਲ ਨਿਕਲ, ਚੱਲ ਨਿਕਲ, ਕੀ ਕਰਨਾ ਈ?
ਆਈਏ।
ਉਹ ਕੱਲੇ ਲੈਣ ਬਣਾ ਕੇ ਬੈਠੇ ਕੇ ਭਾਈ। ਜਿਹੜੀ ਲੈ ਕੇ ਉਹ ਵੀ ਮੂੰਹ ਘੁਮਾ ਕੇ ਬੈਠੀ, ਜਿਹੜੀ ਆਈ ਉਹ ਵੀ ਮੂੰਹ ਘੁਮਾ ਕੇ ਬੈਠੀ।
ਚਾਅ ਹੀ ਹੁੰਦਾ ਕਿ ਚਾਅ ਹੀ ਹੈਗਾ, ਸਹੀ ਹੈ। ਹੈਂ, ਉਹ ਵੀ ਪਰਨ, ਉਹ ਪਰਨ ਬੈਠੀ।
ਕਹਿੰਦੇ ਦੋਨੇ ਮੂੰਹ ਘੁਮਾ ਕੇ ਬੈਠੀਆਂ।
ਉਹੀ ਕਹਿਣਾ, ਜਿਹੜੀ ਲੈ ਕੇ ਉਹ ਮੂੰਹ ਘੁਮਾ ਕੇ ਬੈਠੀ, ਜਿਹੜੀ ਲੈ
ਹਾਂ।
ਨੀ ਬਾਜ ਛੱਡ ਦੇ।
ਕੇ ਉਹ ਆਈ। ਇੱਥੇ ਪਾਉਣ ਵਾਲਾ ਸੀ।
ਹਾਥੀ ਰਾਜਾ ਬੜੇ ਬਲਵਾਨ।
ਦੁਮ ਹਿਲਾ ਕੇ।
ਲੈ ਵੀ ਸ਼ਾਹ ਹੁਣੀ ਆ ਗਏ ਨੇ।
ਨਹੀਂ ਨਹੀਂ, ਚੁੰਨੀ ਤੇ ਆਪਣੀ ਵਿਚਾਰੀ ਬੜੀ ਸਵਾਦ ਲਈ।
ਐਵੇਂ ਵਾ ਲੱਥ ਗਈ, ਲੱਥ ਗਈ ਫੋਟੋ। ਉੱਠੋ ਹੁਣ, ਪੈਸੇ ਪੂਰੇ ਹੋ ਗਏ ਕਿ ਇੰਨਾ ਟਾਈਮ ਲਾਉਣ ਡੇ ਵੇ? ਲੈ ਲੈ, ਹਿੱਲਿਆ ਨਹੀਂ ਜਾਣ ਡਿਆ ਹੈਂ। ਚਾਹ ਪੀ ਕੇ ਹਿੱਲਿਆ ਨਹੀਂ ਜਾਣ ਡਿਆ ਵੇ। ਐਵੇਂ ਐਵੇਂ ਬਾਹਾਂ 'ਚ ਮਾਰੀ ਜਾਣ ਡਈ ਵੇ ਅਸੀਂ। ਲੈ ਲੈ, ਇਹ ਕਰਨ ਡਈ। ਲੈ ਲੈ ਲੈ, ਕੱਲੀ ਨੱਚੀ ਜਾਣ ਡਈ ਕੱਲੀ। ਜਾ ਭਰਾ ਜਾ, ਘਰੇ ਜਾ ਵੇਲੇ ਨਾਲ।
ਉਹ ਵੇ ਕਿਵੇਂ ਨਜ਼ਰ ਲਾਉਣੇ ਚੱਲ।
ਐਂਜਲ ਨੂੰ ਗੁੱਸਾ ਆਇਆ ਪਿਆ, ਕੀ ਕਰਾਂ।
ਮੀਨੂ ਤੇ ਐ ਲੱਗਦੀ ਤੇ ਵਾਟਰ ਕੂਲਰ ਨਾਲ ਗਲਾਸ ਟੰਗਿਆ ਹੁੰਦਾ ਵੇ ਸਹੀ।
ਕਿੱਥੇ ਮੈਨੂੰ ਉਹ
ਆ ਵੱਡੀ ਵਾਟਰ ਕੂਲਰ ਆ ਤੇ ਉਹ ਲਾਗੇ ਗਲਾਸ ਆ।
ਉਹ ਮੰਮੀ।
ਲੈ ਵੀ ਮੁੰਡਾ ਆ ਗਿਆ ਓਏ। ਮੈਂ ਤਾਂ ਰਾਜੂ ਆਏ ਬਾਜ਼ਾਰ ਤੇ ਮੇਰੀ ਗੱਡੀ ਦੇ ਮਗਰ ਗੱਡੀ ਲੱਗੀ ਤੇ ਫਿਰ ਪੈਦਲ ਆ ਗਏ ਆ। ਹੁਣ ਉਹ ਥੋੜੀ ਜਲਦੀ ਉਹ ਕਾਹਲੀ ਅੱਗੇ ਟੋਏ ਤੇ ਕਾਹਲੀ ਕਿੱਥੋਂ ਹੋਏ, ਤੇ ਹੁਣ ਕੋਈ ਸੱਜਣ ਭਰਾ ਟੱਕਰਨ ਵੀ ਨਹੀਂ ਡਿਆ ਹੈ ਤੇ ਨਾ ਕੋਈ ਬੈਟਰੀ ਬੂਟਰੀ ਆਈ। ਹੁਣ ਪਹੁੰਚ ਚੱਲੇ ਆ ਬਸ ਹੁਣ ਘਰੇ। ਬੱਲੇ ਬੱਲੇ ਤੁਰ ਕੇ ਆਏ ਆ ਤੇ ਗਰਮੀ ਸੁੱਖ ਨਾਲ ਬਹੁਤ ਵੱਧ ਗਈ ਹੈ ਵੀ। ਤੇ ਗੱਡੀ ਵੱਲੋਂ ਮੈਂ ਹੋ ਕੇ ਆਇਆ ਸੀ, ਤੁਹਾਨੂੰ ਦੱਸਿਆ MG ਵਾਲਿਆਂ ਸਰਵਿਸ ਸੈਂਟਰ ਗਿਆ ਸੀ ਤੇ ਉੱਥੇ ਗਿਆ ਸੀ। ਗੱਡੀ ਆਪਣੀ ਸਹੀ ਹੋਣ ਡਈ ਆ ਤੇ ਸ਼ਾਇਦ ਅੱਜ 7 ਵਜੇ ਆ ਜੇ, 8 ਵਜੇ ਆ ਜੇ ਗੱਡੀ। ਅੱਜ ਦੀ ਡੇਟ ਵਿੱਚ ਆ ਜਾਊ, ਕੋਸ਼ਿਸ਼ ਆ ਵੀ ਅੱਜ ਆ ਜਾਊ ਗੱਡੀ ਆਪਣੇ ਬਟਾਲੇ ਸ਼ਹਿਰ ਵਾਪਸ। ਕਦੀ ਗੱਡੀ ਲੱਗੀ ਮੈਂ ਮਗਰ ਰਹਿ ਜਾਂਦੀ ਮੇਰੀ ਗੱਡੀ ਦੇ, ਹੁਣ ਚਾਬੀ ਜਿਹੜੀ ਆ ਰਾਜੂ ਦੇ ਜੇਬ ਦੇ ਵਿੱਚ ਚਲ ਗਈ ਹੈ, ਉਹ ਘਰੇ ਚਲ ਗਿਆ ਆਪਣੇ। ਹੁਣ ਉਹ ਲੈ ਕੇ ਆਊਗਾ ਚਾਬੀ, ਫੇਰ ਜਾਵਾਂਗੇ, ਕਿਉਂਕਿ ਕਿਰਨ ਦੀ ਉਹਨਾਂ ਦੇ ਘਰੇ ਨਾ ਹੁਣ ਗੱਡੀ ਦੇਣ ਵਾਸਤੇ ਜਾਣੀ, ਉਹਨਾਂ ਦਵਾਈ ਲੈਣ ਜਾਣਾ ਆ ਕਿਰਨ ਦੀ ਹੋਣਾ ਨੇ, ਤੇ ਨਾਲੇ ਦਹੀਂ ਲੈ ਆਵਾਂਗੇ। ਕੀ ਆਂਦੀ ਆ?
ਪਹਿਲਾਂ ਮੈਂ ਮੱਥਾ ਟੇਕਿਆ ਨਾ ਗੁਰਦੁਆਰੇ ਬਾਹਰ ਐਂਡ ਕਰਕੇ, ਇਹ ਆਂਦੇ ਮੈਂ ਵੀ ਟੇਕਣਾ ਵਾ, ਤੇ ਇਹਨੂੰ ਮੈਂ ਜੇ ਥੱਲੇ ਪਾਇਆ ਮੱਥਾ ਟੇਕ ਫਿਰ ਮੁੜ ਕੇ ਥੱਲੇ ਵੀਰ ਨਹੀਂ ਗਈ, ਆਂਦੀ ਮਿੱਟੀ ਖਾਣੀ ਉਹ ਸੌਣ ਹੁੰਦੀ ਹੈ।
ਆਹੋ, ਕੀ ਮੰਮੀ ਕਹਿ ਰਹੇ ਆ ਕਿਰਨ ਹੋਣਾ ਦੀ ਗੱਡੀ ਕਿਰਨ ਹੋਣਾ ਨੂੰ ਦੇਣ ਵਾਸਤੇ ਆਇਆ ਸੀਗਾ ਤੇ ਦੇਤੀ ਹੈ। ਇੱਧਰ ਸਾਹਿਬ ਨੂੰ ਲੱਗੇ ਕੰਮ ਕਰਨ ਦੇ। ਭਾਈ ਅਸੀਂ ਕਾ ਇਹ ਕਰੀ ਜਾਂਦੇ ਜੇ? ਅੱਛਾ, ਇੱਥੇ ਉਹ ਲਾਉਣਾ ਵਾ ਪੱਲਾ। ਅੱਛਾ ਅੱਛਾ, ਵਧੀਆ ਵਧੀਆ।
ਬਹੁਤ ਤੇਰਾ।
ਹੋਰ ਕੀ, ਪੁਰਾਣੀ ਗ੍ਰਿਲ ਲਿਆ ਕੇ ਨਾ ਉਧਰ ਭਾਪੇ ਨੂੰ ਉਹਦੇ ਮੱਥੇ ਮੜਤੀ ਵੀ ਲੈ ਲਾ ਦੇ, ਤੇ ਉਹ ਦਰਵਾਜ਼ੇ ਵੀ ਪੁਰਾਣੇ ਲਾਉਣ ਡਿਆ ਵੀ ਬੰਦਾ ਉਹ ਕੰਜਰਖਾਨਾ ਉਹ ਰਿਹਾ ਵੈਸੇ, ਪੁਰਾਣੇ ਦਰਵਾਜ਼ੇ, ਪੁਰਾਣੇ ਬੂਹੇ ਬਾਰੀਆਂ, ਬਸ ਉਹ ਖਲਾਰਾ ਉਹ ਰਿਹਾ ਵਾ।
ਹੈਂ? ਨਹੀਂ, ਇਹ ਬਾਅਦ ਨਿਕਲ ਜਾਣੀਆਂ ਵਾ, ਉਹਨਾਂ ਨੂੰ ਕੀ ਫਾਇਦਾ ਵਾ।
ਉਹ ਨਿਕਲ ਤੇ ਜਾਣੀਆਂ ਵਾ ਤੇ ਚੱਲ ਦਰਵਾਜ਼ਾ ਠੀਕ ਹੀ, ਪਰ ਉਹ ਮੇਰਾ ਇਰਾਦਾ ਸੀ ਵੀ ਚਗਾਠ ਲਾ ਕੇ ਨਾ ਭਾਵੇਂ ਵਿੱਚੋਂ ਟੈਂਪਰੇਰੀ ਮਸਾਲਾ ਮਾੜਾ ਮਾੜਾ ਲਾ ਕੇ ਤੇ ਇੱਟਾਂ ਜਿਹੀਆਂ ਲਾ ਛੱਡਦਾ ਗਾ, ਜੱਬ ਨਿਬੜਦਾ
ਮੈਂ ਤੁਹਾਨੂੰ ਕਿਹਾ ਸੀ, ਮੈਂ ਕਿਹਾ ਲੱਕੜੀਆਂ ਜਗਾਟਾਂ ਬਣਾ ਕੇ ਲਾ ਦੇ, ਪਰ ਤੂੰ ਮੰਨਿਆ?
ਆ। ਮੈਂ ਕਿਹਾ ਡੈਡੀ ਨੂੰ
ਕਪੂਰ ਸਾਹਿਬ ਦੀਆਂ ਜਿੰਨੀਆਂ ਆ ਮੇਨ ਤੇ 8-8 ਫੁੱਟ ਚਿੰਨੀ 8 ਫੁੱਟ ਲਾ ਦੀ।
ਆਪ ਤੇ ਤੁਸੀਂ ਕਪੂਰ ਸਾਹਿਬ ਲਾਈ ਨਹੀਂ, ਆਪਦੇ ਆ ਦੂਜਾ ਜੁਗਾੜ ਲਾ ਛੜਿਆ ਵਾ ਹੈਂ।
ਉਹ ਤੁਹਾਨੂੰ ਪਤਾ ਫਿਰ ਆਪਣਾ ਸੋਚਣਾ ਪੈਂਦਾ, ਤੈਨੂੰ ਪਤਾ ਹੀ ਆ। ਉਹ ਇਹ ਕਿ ਤੂੰ ਥੋੜਾ ਵਧੀਆ ਕਰੇਂਗਾ ਦਰਵਾਜ਼ੇ ਦਰੂਜੇ, ਹੁਣ ਇਹ ਤੇ ਰੋਜ਼ ਹੀ ਦਰਵਾਜ਼ੇ ਤੇਰੇ ਦਰਵਾਜ਼ੇ ਬੜੇ ਲੱਗਣੇ, ਚਗਾਠਾਂ ਚੁਗਾਠਾਂ ਕਾਫੀ ਲੱਗਣੀਆਂ।
ਮੈਂ ਵੀ ਦੋ ਹੀ ਲਾਉਣੇ ਬਸ ਮੇਨ, ਬਾਕੀ ਖੱਲੀ ਵੱਲੀ।
ਹੈਂ?
ਠੀਕ ਨੀ ਗੱਲ?
ਲੈ ਲਾ ਮਜ਼ਬੂਤ ਹੋ ਗਈ, ਬਹੁਤ ਸੋਹਣੀ ਬਸ ਵਧੀਆ।
ਬਹੁਤ ਵਧੀਆ, ਫਸਟ ਕਲਾਸ। ਲੈ ਮੈਂ ਕਿਹਾ ਮੈਂ ਉਧਰ ਵੇਖ ਕੇ ਆਵਾਂ ਮਿਸਤਰੀ ਨੇ ਕਿੰਨਾ ਕੁ ਬੇੜਾ ਗਰਕ ਕੀਤਾ ਆ। ਵੇਖ ਕੇ ਆਵਾਂ, ਡੈਡੀ ਲੈ ਕੇ ਵੇਖ ਕੇ ਆਵਾਂ। ਲੈ ਪਾਣੀ ਪੂਣੀ ਲਾਇਆ ਇੱਧਰ ਮਿਰਚਾਂ ਮੁਰਚਾਂ ਨੂੰ ਆ, ਪੁਦੀਨਾ ਤੇ ਚੰਗਾ ਵੇ ਹੈ। ਇੱਕ ਤਾਂ ਰੋਹ ਵਾਲੇ ਨੂੰ ਦੇ ਕੇ ਆਉਨੇ ਆ, ਉਹ ਉਧਰ ਵੀ ਹੈਗਾ ਢੇਰ ਤੇ ਇੱਧਰ ਵੀ ਹੈ। ਇੱਧਰ ਮੈਂ ਵੇਖੀ ਡੈਡੀ ਨੂੰ ਨਸਤਾਉਂਦਾ। ਹਾਂਜੀ, ਕੀ ਹਾਲ ਜੇ ਡੈਡੀ? ਸਤਿ ਸ਼੍ਰੀ ਅਕਾਲ। ਮੈਂ ਵੇਖ ਕੇ ਆਵਾਂ ਮਿਸਤਰੀਆਂ ਨੇ ਕਿੱਥੋਂ ਤੱਕ ਬੇੜਾ ਗਰਕ ਕੀਤਾ।
ਵੇਖ ਲਓ।
ਆ ਤੋਰੀਆਂ ਵੱਢ ਦੋ, ਲੈ ਜਾ ਮੈਂ। ਹੈਂ? ਰਹਿਣ ਨਾ ਲਾਇਓ, ਮੈਂ ਸੰਡਿਆ ਰਹਿੰਦੇ ਰਹਿੰਦੇ। ਡੈਡੀ ਕਹਿੰਦੇ, ਡੈਡੀ ਲਾਉਣ ਲੱਗ ਪਏ, ਰਹਿੰਦੇ ਰਹਿੰਦੇ ਸੰਡਿਆ ਮੈਂ ਕਿਹਾ। ਲੈ ਵੀ ਆ ਗੰਢੇ ਗੁੰਡੇ ਪੁੱਟ ਪੱਟ ਲੋਗੇ, ਜਦੋਂ ਕੋਈ ਪੁੱਟ ਕੇ ਲੈ ਗਿਆ ਉਦੋਂ ਖੜਨੇ। ਅੱਛਾ ਅੱਛਾ, ਲੈ ਵੀ ਆ ਕੰਮ ਨਿਬੇੜਤਾ ਹੈ, ਮਿੰਟ ਮਿੰਟ ਖਿੱਚਿਆ ਗਿਆ ਕੰਮ। ਬਹਿ ਜਾ ਬਹਿ ਜਾ। ਆਹ ਦਰਵਾਜ਼ਾ ਬੜਾ ਚੂਚਾ ਜਿਹਾ ਰੱਖਿਆ ਕਿ ਠੀਕ ਹੈ 3 ਫੁੱਟ? ਚਲੋ ਠੀਕ ਹੈ 3 ਫੁੱਟ ਫਿਰ। ਮੈਂ ਹਾਂ ਉਹ ਵੱਡੀ ਲੰਘ ਜਾ ਕਰੂਗੀ ਇਹਦੀ, ਲੰਘ ਜੂ ਲੰਘ ਜੂ। ਡੈਡੀ ਕਹਿੰਦਾ ਉਹਨੂੰ ਕਿਹਾ ਆਹ ਤੰਦਰਾ ਪੁਰਾਣਾ ਲਿਆਂਦਾ ਇੱਕ ਇਹ, ਤੇ ਇੱਕ ਇਹ ਗੇਟ ਲਿਆਂਦਾ ਹੈ। ਇਹਦੇ 'ਚ ਤੁਹਾਨੂੰ ਦੱਸਿਆ ਸੀਮੈਂਟ ਸਮੂਟ ਰੱਖਣਾ, ਤਾਂ ਕਰਕੇ ਥੋੜ੍ਹੇ ਪੱਕੇ ਕੰਮ ਕੀਤੇ, ਮਜ਼ਬੂਤ ਲਿਆਂਦਾ ਕੰਮ। ਵੇਖੋ ਵੀਰ, ਐਵੇਂ ਨਾ ਕਹਿ ਦੇ ਕਦੇ, ਇਹ ਵਧੀਆ ਆ। ਸਾਡੇ ਘਰ ਪੁਰਾਣਾ ਮਾਲ ਜਿਹੜਾ ਨਹੀਂ, ਇਹ ਬਸ ਇਹ ਨਹੀਂ ਜਾਣਾ ਵੀ, ਐਦਾਂ ਜ਼ਿੰਦਗੀ ਲੰਘ ਜਾਣੀ, ਪੁਰਾਣਾ ਮਾਲ ਲੱਗਦਾ ਰਹਿਣਾ। ਸਹੀ ਆ। ਅੱਛਾ, ਆਹ 9 ਇੰਚੀ, ਉਹ 4 ਇੰਚੀ ਆ। ਮੈਂ ਨੋ ਆਪਾਂ ਭੁਲੇਖਾ ਪਈ ਜਾਂਦਾ 9 ਇੰਚੀ।
ਹਾਂਜੀ ਹਾਂਜੀ।
ਆ ਭਾਜੀ ਨੇ ਵੀ ਕੰਮ ਕੁੰਮ ਮਿਲਣ ਡਿਆ ਵੀ, ਤੇ ਉੱਦਾਂ ਭਰਮ ਭਾਜਾ ਬਣਾਉਂਦੇ ਰਹਿੰਦੇ ਆ, ਐਵੇਂ ਕਿਸੇ ਨੇ ਯਾਰ ਯੂਰ ਨਾਲ ਲੱਗੇ ਰਹਿੰਦੇ ਆ ਵੀ ਪਤਾ ਲੱਗਦਾ ਜਿੱਦਾਂ ਬੜਾ ਕੰਮ ਮਿਲਣ ਡੇ, ਬੜੇ ਬੜੇ ਤਗੜੇ ਕੰਮ ਮਿਲਣ ਡੇ।
ਆਹੋ ਚਲੋ ਕੋਈ ਨਾ, ਆਪਾਂ ਦੇਖਦੇ ਹਾਂ, ਫੇਰ ਹੀ ਕਰਾਂਗੇ ਕਰ ਲਾਂਗੇ। ਹੁਣ ਤੇ
ਕਿਰਨ ਦੀਦੀ ਹੁਣੀ ਹੁਣੇ ਅਜੇ ਆਏ ਆ। ਕੀ ਹੋਇਆ ਵਾ?
ਰਹਿਣ ਕੋਈ।
ਐ ਨਾ ਤੋੜ ਦੀ ਕਿੱਦਾਂ ਡੁੱਚ ਜਿਹਾ ਬਣਾ ਲਿਆ ਹੋਵੇ ਅਗਲੇ ਬੰਨੇ।
ਜੇ ਇਹੋ ਬਾਜ਼ਾਰ ਖੁੱਲਾ ਹੋਊ ਤਾਂ ਤੂੰ ਆ ਕੇ ਲਿਆ ਦੇ ਫਰੇਮ।
ਹੁਣ ਐਨਕ ਵਾਲਾ ਬੈਠਾ।
ਆਹ ਐ ਵੇਲੇ ਅਸੀਂ ਹੋਰ ਕੰਮ ਚੱਲੇ ਤੇ ਕੋਈ ਨੀ, ਮੰਮੀ ਕਹਿੰਦੀ ਫਰੇਮ ਪਾ ਲਿਆਓ। ਇਦਾਂ ਕਰਦੇ ਬਾਕੀ ਕੰਮ ਰਹਿਣ ਦਿੰਦੇ, ਪਹਿਲਾਂ ਫਰੇਮ ਪਵਾ ਲਈਏ, ਕਿਉਂਕਿ ਫਰੇਮ ਦੇ ਫੋਟੋ ਸ਼ੂਟ ਹੋਣਾ ਨਾਲ।
ਵਿਸ਼ਾਲ ਤੇ ਚੱਲੋ, ਵਿਸ਼ਾਲ ਜਿਹੜਾ ਬਡਾਲਾ ਇੱਥੇ ਵਾਲਾ ਆਇਆ ਉੱਥੇ ਤੇ ਅੱਧੀ ਰਾਤ ਨੂੰ
ਆਹ ਬੜਾ ਲੱਗਣਾ ਵਾਲਾ ਵਿਸ਼ਾਲ ਨਹੀਂ ਆ? ਵਿਸ਼ਾਲ ਮੈਗਾ ਮਾਰਟ 'ਚ ਉਹ ਉੱਥੇ ਆਇਆ ਵਾ ਨਾ।
ਬਟਾਲਾ ਗੰਦੀਆਂ ਯਾਰ।
ਝੂਠ ਬੋਲਣਾ, ਝੂਠ ਬੋਲਿਆ, ਝੂਠ।
ਉਹ ਨਹੀਂ, ਇੱਥੇ ਵਿਸ਼ਾਲ ਹੀ ਆਇਆ ਵਾ ਵਿਸ਼ਾਲ।
ਝੂਠ ਬੋਲੇ ਕੌਆ ਕਾਟੇ, ਕੌਆ ਕਾਟੇ ਹੀ ਹੁੰਦਾ ਭਾਜੀ, ਕੌਆ ਬੋਲੇ ਕਿ ਕੌਆ ਕਾਟੇ?
ਗੱਲਾਂ ਹੀ ਆ, ਕੌਵਾ ਨੇ ਕਰਦਾ ਇਹ ਹੋਰ ਚੀਜ਼ਾਂ ਕੱਟੀ ਜਾਂਦੀਆਂ ਬੰਦੇ।
ਮੈਨੂੰ ਪਤਾ ਤੂੰ ਕਿਹੜੇ ਵਿਸ਼ਾਲ ਚ ਜਾਣਾ, ਉਦਾਂ ਨਾ ਤੂੰ ਐਵੇਂ ਮੈਨੂੰ ਬੁੱਧੂ ਬਣਾ। ਆਹੋ।
ਹਾਂ ਇਹ ਆ ਨਹੀਂ
ਕਹਿੰਦੀ ਮੈਂ ਆਇਆ ਫੋਨ, ਕਹਿੰਦੀ ਤੈਨੂੰ ਮੇਰੀ ਸਾਲਗਿਰਾ ਲੰਘ ਗਈ, ਹੁਣ ਐਤਕੀ ਆ ਜਿਓ।
ਨਹੀਂ, ਸਹੀ ਗੱਲ ਆ, ਉਹਨੇ ਸੱਦਿਆ ਵਾ।
ਆਸ਼ਾ ਆਂਦੀ ਹੈ, ਚੱਲ ਜਾਓ, ਸੱਦਿਆ ਵਾ ਤੇ ਜਾਂਦੇ ਕਿਹੜੇ ਦੇ
ਮੰਮੀ ਹੱਸੀ ਜਾਣ ਡਈ ਏ। ਆਹੋ ਨਹੀਂ, ਪਰ ਰਹਿਣ ਦੋ, ਆਪਾਂ ਨੂੰ ਪੈਸੇ ਦੇਣੇ ਪੈਣੇ ਉੱਥੇ।
ਕਹਿੰਦੀ ਪਰ ਮਾਮੇ ਤੇਰੇ ਨੇ ਬਾਹਰ ਬਾਹਰ ਚੱਲ ਚੱਲ।
ਇਹਦੇ ਨਾਲ ਮੈਂ
ਅਸੀਂ ਆਏ ਸੀਗੇ ਬਾਜ਼ਾਰ ਥੋੜਾ ਜਿਹਾ ਕੰਮ ਕਰਨ ਦੀਦੀ ਹੁਣਾਂ ਦੇ ਨਾਲ। ਹਾਂਜੀ ਹਾਂਜੀ।
ਇਹਦੀ ਸਪੀਡ ਤੇ ਲੋਕ ਨਹੀਂ ਹੁੰਦੇ।
ਆ 20 ਦੀ ਸਪੀਡ ਤੇ ਲੋਕ ਹੁੰਦੇ, ਉਹ ਵੀ ਕੰਮ ਹੋਣ ਵਾਲਾ ਮਾੜਾ ਜਿਹਾ।
ਉਹ ਹੈ ਨਹੀਂ, ਉਹ ਨਹੀਂ ਹੋਣਾ, ਉਹ ਹੈ ਨਹੀਂ ਇਹ 'ਚ ਸਿਸਟਮ ਨਹੀਂ ਹੈਗਾ।
ਹੈ ਨਹੀਂ, ਉਹ ਕਹਿੰਦਾ ਹੈ ਹੀ ਨਹੀਂ।
ਉਹ ਹੈ ਨਹੀਂ ਹੈਗਾ ਇਹਦੇ 'ਚ।
ਕਿਉਂ, ਉਹ ਕਿਉਂ ਨਹੀਂ ਹੈਗਾ?
ਨਾ।
ਉਹ ਆਪ ਪਾ ਦਈਏ, ਨਹੀਂ ਤੇ ਆਪ ਪਾ ਦਿੰਦੇ।
ਆ ਪਾਪਾ ਨਹੀਂ।
ਇੱਥੇ ਬੈਂਚ ਤੋੜਾ
ਆ ਜਾਂਦਾ ਮੋਰ ਕੇ ਕੀ ਇਹ ਖੁੱਲਾ ਨਾ ਆ, ਉਦੋਂ ਦੀ ਚੇਅਰ ਆ, ਵੇਲਾ ਕਿੰਨੀ ਹੰਡੀ।
ਇਧਰ ਲੱਥ ਨਾ ਗਿਆ ਉਹਨੇ ਬਦਲਣੀ ਨਹੀਂ।
ਉਹਨੇ ਚ ਨਹੀਂ ਪਤਾ ਨਹੀਂ ਐਂਟਰੀ ਸੋਹਣੀ ਦਿੱਤੀ ਇਹਨਾਂ ਨੇ। ਲੈਣਾ ਕੋਈ ਕਿ ਬਸ ਇਦਾਂ ਵੇਖ ਵੇਖ ਜਾ ਕੇ ਚੱਲ ਜਾਣਾ।
ਆਹ ਸੂਟ ਵਧੀਆ ਲੱਗਾ ਆ ਫਰਾਕ ਜੀ, ਆ ਸੋਹਣੀ ਆ ਨਾ?
ਬਹੁਤ ਸੋਹਣੀ, ਫਸਟ ਕਲਾਸ।
ਨਿਗਾਹ ਜਿਹਾ ਚਾਹੀਦਾ ਨਾ।
ਐਵੇਂ ਸਹੀ ਹੈ, ਨਿੱਕਾ ਜਿਹਾ ਕਿ ਮੱਛਰ ਜਿਹਾ ਕਹਿੰਦੀ ਨਿੱਕਾ ਜਿਹਾ। ਹਾਂਜੀ
ਦੋ ਲੈ ਲਾ, ਦੋ ਦੋ
ਹਾਂਜੀ, ਭਾਜੀ ਹੁਣੀ ਆਪਣੇ ਕੱਪੜੇ ਖਰੀਦ ਰਹੇ ਨੇ ਛੋਟੇ ਛੋਟੇ।
ਮੈਂ ਕਿਹਾ ਲੇਡੀਜ਼ ਲੈ ਲੈਣ, ਦੋ ਜੈਂਟਸ।
ਹਾਂ ਹਾਂ, ਕਿੱਦਾਂ ਇੱਕ ਕਿਹੜੀ ਸਿਲੈਕਟ ਉਹ ਹੋ ਗਈ ਹੁਣ ਫਾਈਨਲ ਸਿਲੈਕਟ, ਆਹ ਵਾਲੀ,
ਠੀਕ ਆ।
ਇੱਕ ਆਹ ਲੈ ਲਓ।
ਆਹ ਵਾਲੀ ਕੀਤੀ ਹੈ।
ਇੱਕ ਹੋਰ ਲੈ ਲਓ।
ਆਹੋ, ਉਹ ਤੇ ਹੋ ਗਈ। ਚੱਲ
ਆਹ ਫਿਰ ਰਹਿਣ ਦੋ, ਇਹ ਨੀ ਉਹ ਕਾਟਨ ਦੀ
ਲੈ ਵੀ, ਇਹ ਨਹੀਂ ਗੱਲ ਬਣੀ ਨਾ, ਗਰਾਰੀ ਅੜ ਜਾਂਦੀ ਨਾਲ ਹੀ।
ਹਰ ਗੁੰਡੀ ਤੋਂ।
ਕਹਿੰਦੇ ਵੀ ਆ ਇਹਨਾਂ ਨੇ ਲਾਈਆਂ ਵਾ ਵੀ 150 ਰੁਪਏ ਦੀਆਂ ਚਾਰ। ਭਾਜੀ ਕਹਿੰਦੇ ਮੈਂ ਖੜੀਆਂ ਵਾ ਸਾਰੀਆਂ ਬਕ ਬਕੀਆਂ, ਕੋਈ ਟੇਸਟ ਹੈ ਨਹੀਂ ਇਹਨਾਂ ਦਾ। ਅੰਬ ਵਾਲੀ ਦਾ ਕੋਈ ਟੇਸਟ ਨਹੀਂ, ਫਲੇਵਰ ਹੈ ਨਹੀਂ। ਹੁਣ ਸਸਤੀਆਂ ਵੇਖ ਕੇ ਲੈ ਨਾ ਜਾਇਓ ਕਿਤੇ। ਲੈ ਬਟਾਲਾ ਝਮੱਕੇ ਮਾਰੀ ਜਾਣ ਡਿਆ ਯਾਰ। ਆ ਗਏ ਆ ਘਰੇ ਆਪਾਂ ਸ਼ਾਪਿੰਗ ਕਰਕੇ। ਗਏ ਸੀਗੇ ਇੱਥੇ ਅੱਧੀ ਵਿਸ਼ਾਲ ਵਿਸ਼ਾਲ ਦੇਣੇ ਸੀਗੇ। ਕੀ ਹੋਇਆ ਵਾ? ਚੁੱਕ ਲਓ ਤਾਂ ਉਹਨੂੰ। ਚਾ ਚਾ ਆ ਤੇਰੀ ਏ ਰਾਜੇ। ਚਾਹ ਕਰ ਦੋ, ਚਾਹ ਕਰ ਦੋ, ਚਾਹ ਕਰ ਦੋ। ਏ ਏ ਏ ਏ ਚਾ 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 ਚਾ। ਉਦਾਂ ਇੱਕ ਗੱਲ ਹੈਗੀ ਹੈ, ਸ਼ੈਰੀ ਕਲਸੀ ਸਾਹਿਬ ਨੇ ਆਹ ਕੰਮ ਵਧੀਆ ਕਰਤਾ ਵੀ ਜਿਹੜਾ ਆਪਣਾ ਕੂੜੇ ਕਾੜੇ ਵਾਲੇ ਆਉਣ ਲੱਗ ਪਏ, ਨਹੀਂ ਤੇ ਕਿੱਥੇ ਬੁਰੇ ਹਾਲ ਸੀ।
ਸੁਧਾਰ ਕੀਤਾ ਹੈ ਕੋਨਾ ਕੋਨਾ।
ਆ ਸੜਕਾਂ ਛੁੜਕਾਂ ਚੌੜੀਆਂ ਕਰਤੀਆਂ। ਚਲੋ ਜਿਹੜਾ ਠੀਕ ਕੰਮ ਕੀਤਾ ਉਹ ਤੇ ਕਹਿਣਾ ਚਾਹੀਦਾ ਠੀਕ।
ਪਰ ਲੋਕਾਂ ਦੀਆਂ ਮੰਗਾਂ ਕਿੱਥੇ ਪੂਰੀਆਂ ਹੋ ਸਕਦੀਆਂ ਨੇ।
73 ਕਰੋੜ ਉਹ ਸੜਕਾਂ ਜਿਹੜੀਆਂ ਚੌੜੀਆਂ, 73 ਕਰੋੜ ਆਇਆ। 73 ਕਰੋੜ, ਬੱਲੇ ਬੱਲੇ। ਅੱਜ ਰੈਪੋ, ਸਹੀ ਗੱਲ ਈ।
ਚੱਲ ਠੀਕ ਆ, ਵੈਸੇ ਉਹਦੇ ਨਾਲ ਗੱਲ ਕਰ ਲਈ ਫਿਰ ਚੰਗਾ, ਸਵੇਰੇ ਤੇ ਕੱਲ ਨੂੰ।
ਹਾਂਜੀ, ਰੈਪੋ ਰੈਪੋ ਅੱਜ ਗਾ, ਕੁਛ ਨਹੀਂ ਹੁੰਦਾ, ਮਜ਼ਾਕ ਨਹੀਂ, ਰੈਪੋ ਅੱਜ।
ਚੱਲ ਠੀਕ।
ਹਾਂਜੀ, ਤੁਰੇ ਜਾਂਦਾ। ਮੈਂ ਇਹਨਾਂ ਨੂੰ ਕਹਿਣ ਡਿਆ ਰੈਪੋ ਅੱਜ ਗਾ, ਸਵੇਰੇ ਚੱਲ ਜਿਓ। ਚਲੇ ਗਏ ਭਾਜੀ ਹੁਣੀ ਘਰੇ ਆਪਣੇ। ਤੇ ਇੱਕ ਚੀਜ਼ ਨੋਟ ਕੀਤੀ ਨਾ, ਦੁਪਹਿਰੇ ਜਦੋਂ ਬੰਦਾ ਸੌਂ ਲੈ ਨਾ ਤੇ ਹੋਰ ਹੀ ਤਰ੍ਹਾਂ ਦਾ ਸਰੀਰ ਹੋ ਜਾਂਦਾ, ਲੱਤਾਂ ਬੜੀਆਂ ਦਰਦ ਕਰਦੀਆਂ ਨੇ। ਤੇ ਦੁਪਹਿਰੇ ਵੈਸੇ ਨਹੀਂ ਸੌਣਾ ਚਾਹੀਦਾ, ਜਾਂ ਤਾਂ ਫਿਰ ਦੁਪਹਿਰੇ ਨੀਂਦ ਜ਼ਿਆਦਾ ਥੋੜ੍ਹੀ ਲੰਮੀ ਆਵੇ ਫਿਰ ਆਵੇ। ਜਿੱਦਾਂ ਅੱਧਾ ਘੰਟਾ ਬੰਦਾ ਸੁੱਤਾ ਉਹ ਤੇ ਫਿਰ ਨਾ ਕੁਛ ਨਹੀਂ ਹਾਲ ਤਰਲੇ ਲੈਣਾ, ਬੰਦਾ ਬਿਮਾਰ ਜਿਹਾ ਹੋ ਜਾਂਦਾ ਸਗੋਂ। ਤੇ ਬਾਕੀ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ। ਤੇ ਜੇ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ। ਤੇ ਪੰਜਾਬ ਨੇ ਮੈਨੂੰ ਲੱਗਦਾ ਅੱਜ ਹਾਰ ਜਾਣਾ ਹੈ, ਕਿਉਂਕਿ ਸਕੋਰ ਬਹੁਤ ਠੋਕਤਾ ਵਿਰਾਟ ਕੋਹਲੀ ਹੋਣਾ ਨੇ। ਇਸ ਟਾਈਮ ਡਿਆ ਤਾਂ ਹੈਗਾ ਅੱਗ ਕੱਢਣ, ਬਾਕੀ ਵੇਖੋ ਕੀ ਬਣਦਾ ਹੈ।